ਲੋ ਬਾਈ, ਇੱਧਰ ਪਾਪਾ ਜੀ ਵੀ ਆ ਗਏ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਗੇੜਾ ਵੱਜ ਰਿਹਾ।
ਹੋਰ।
ਪਿੱਛੇ ਤੇ ਪਾਣੀ ਲਾਈ ਗਏ ਕਿ ਲਾਇਆ ਹੀ ਨਹੀਂ ਧਾਨਾਂ ਨੂੰ?
ਪਾਣੀ ਲਾਇਆ ਤੇ
ਅੱਛਾ।
ਬਹੁਤ ਪਾਣੀ, ਇੱਕ ਪਾਣੀ ਬਥੇਰਾ, ਬਸ ਹੁਣ ਲਾਈ ਜਾਣਾ ਕਣਕ ਵਾਂਗੂ।
ਆਹੋ, ਅੱਠੀ ਸੱਤੀ ਹੈ ਨਾ?
ਹੋਰ।
ਠੀਕ ਆ। ਹੁਣ ਉਹ ਵੀ ਪਾਣੀ ਸੁੱਕਦਾ ਨਹੀਂ ਜੀ ਹੇਠਾਂ, ਪਤਾ ਨਹੀਂ ਧਰਤੀ ਲਕੋ ਲਈ ਧਾਨਾਂ ਨੇ।
ਧਾਨਾਂ ਨਾਲ ਚੱਲ ਸੁੱਕਦੇ ਨੂੰ ਤਾਂ ਕੋਈ ਰੌਲਾ ਨਹੀਂ ਹੈਗਾ, ਸੁੱਕ ਜਾਣਾ, ਜਿਹੜੇ ਧੁੱਪਾਂ ਪੈਂਦੀ ਹੈ ਤਾਂ ਸੁੱਕ ਜਾਂਦਾ। ਜਿੱਥੇ ਨੀਵਾਂ ਉੱਥੇ ਖੜਾ ਹੋਵੇ, ਨਹੀਂ ਤਾਂ ਸਾਰੇ ਸੁੱਕ ਜਾਂਦੇ ਆ।
ਸਹੀ ਗੱਲ ਆ। ਲੋ ਬਾਈ, ਆਹ ਹੈ ਆਪਣੀ 27.25 ਬਾਈ ਜੀਰੀ। ਇਹਦਾ ਬੂਝ ਦੇਖੋ ਤੁਸੀਂ, ਆਹ ਦੇਖੋ, ਐਨ ਬਾਈ ਫੁੱਲ ਤਗੜਾ ਬੂਝਾ ਏ। ਇਹ ਹੈ ਬਾਈ ਪਨੀਰੀ ਵਾਲੇ ਖੇਤ, ਜਿਹੜਾ ਸਭ ਤੋਂ ਵੱਧ ਖੇਤ ਲੱਗਿਆ ਹੈ ਉਹ ਖੇਤ ਹੈ। ਦੂਏ ਖੇਤਾਂ ਨਾਲ ਤੇ ਵੀ ਤਗੜਾ। ਕਹਿੰਦੇ ਨਹੀਂ ਹੁੰਦੇ ਵੀ ਜਿਹੜਾ ਮਾੜਾ ਹੁੰਦਾ ਏ ਉਹਦੀ ਥੋੜ੍ਹੀ ਜਿਹੀ ਸੇਵਾ ਜ਼ਿਆਦਾ ਹੋ ਜਾਂਦੀ ਹੈ, ਗੱਲ ਸੱਚੀ ਹੈ। ਇਹ ਖੇਤ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਹੱਥ ਖੁੱਲ੍ਹਾ ਰੱਖਤਾ ਖਾਦ ਦਾ। ਤੇ ਬਾਕੀ ਵੀਰ ਇੱਕ ਹੋਰ ਗੱਲ ਦੱਸਦਾ ਮੈਂ ਤੁਹਾਨੂੰ, ਇਸ ਵਾਰੀ ਜੀਰੀ ਤਗੜੀ ਦਾ ਕਾਰਨ ਇਹ ਵੀ ਹੈ ਵੀ ਦੇਸੀ ਰੇਹ ਬਹੁਤ ਸੋਹਣਾ ਪਿਆ ਵਾ ਖੇਤਾਂ 'ਚ, ਐਨ ਪੂਰਾ ਵੀ ਸਮਝ ਲਓ 14 ਟਰਾਲੇ 15 ਆਪਣੇ 2.5 ਕਿੱਲਿਆਂ 'ਚ ਪਾਏ ਤੇ ਆਪਾਂ ਨੇ। ਆਹ ਦੇਖੋ ਬਾਈ, ਇੱਕਣਾ ਐਨ ਜੀਰੀ ਇੱਕ ਨੰਬਰ ਖੜੀ ਆ। ਇੱਧਰ ਆ ਗਈ ਬਾਈ ਰਾਜੂ ਬਾਈ ਦੀ ਬਾਸਮਤੀ। ਬਾਕੀ ਮੋਟਰ ਪਰ ਰੌਣਕ ਲੱਗੀ ਵੀ ਹੈ। ਆਹ ਲਓ, ਦੁਬਾਰਾ ਤਾਂ ਫੇਰ ਦਿਖਾ ਦਿੰਦਾ ਤੁਹਾਨੂੰ 27.25। ਤੇ ਇੱਧਰ ਲੱਗੀ ਵੀ ਹੈ ਬਾਈ 34.25। ਇਹ ਜੀਰੀ ਤੇ 15 ਦਿਨ ਦਾ ਫਰਕ ਹੈ ਜੀ ਇਹਦਾ, ਇਹ ਜੀਰੀ ਦਾ। ਇਹ ਆ ਰਾਜੂ ਬਾਈ ਵਾਲੀ ਬਾਈ, ਬੈਠੇ ਆ ਮੋਟਰ ਦੇ ਉੱਪਰ। ਆਹ ਦੇਖੋ ਬਾਈ, ਇੱਧਰ ਆ ਵੀ ਜੀਰੀ ਇੱਕ ਨੰਬਰ ਖੜੀ। ਲੋ ਤੋਰੀਆਂ ਦੀਆਂ ਬੇਲਾਂ, ਬੈਠੇ ਆ ਬਾਈ ਸਾਰੇ, ਮੌਸਮ ਦਾ ਆਨੰਦ ਮਾਣਦੇ ਹਵਾ ਦਾ ਵਿੱਚ ਵਿੱਚ।
ਨਿਆਣਿਆਂ ਦੀ ਗਿਣਦੇ ਨੇ ਗੱਲ।
ਸਾਰੇ ਨੇ ਨਹੀਂ ਚੱਕ ਹੋ ਗਿਆ।
ਜਿੰਨੀ ਚੱਕੂਗੀ ਉਹ ਗਿਣਨੀ।
ਲੋ ਬਾਈ, ਮਿਲੋ ਇੱਧਰ ਮਲਕੀਤ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹੋਰ ਬਾਈ ਅੱਗੇ।
ਤਿੰਨ। ਸਤਿ ਸ੍ਰੀ ਅਕਾਲ ਬਾਈ ਸਭ ਨੂੰ।
ਹਾਂਜੀ, ਕਾਹਦੀ ਗਿਣਤੀ ਨਿਆਣਿਆਂ ਦੀ ਚੱਲਦੀ ਹੈ?
ਉਹ ਨਿਆਣਿਆਂ ਦਾ ਤਾਂ ਅਸੀਂ ਕਹਿੰਦੇ ਵੀ ਗਰਮੀ ਬਹੁਤ ਹੈ, ਵੀ ਬਚਾ ਕੇ ਰੱਖਣੇ ਚਾਹੀਦੇ ਗਰਮੀ 'ਚ।
ਹੈਂ? ਗਰਮੀ 'ਚ ਆਪਣੇ ਤਾਂ ਉੱਧਰ ਸਾਈਕਲਾਂ ਦੀ ਰੇਲ ਬਣਾਈ ਪਈ ਪਾ ਮੂਹਰੇ ਨੇ।
ਮੈਂ ਤਾਂ ਹੀ ਤਾਂ ਅਸੀਂ ਕਹਿੰਦੇ ਆ
ਹਾਂ।
ਪਿੰਡਾਂ ਵਾਲੇ ਸ਼ਹਿਰ ਵਾਲਿਆਂ ਦਾ ਫਰਕ ਹੈ।
ਵੀ ਆ ਗਰਮੀ 'ਚ ਹੁਣ ਅਸੀਂ ਕਰਦੇ ਨਹੀਂ, ਹੁਣ ਅਸੀਂ ਗੌਰ ਨਹੀਂ ਕਰਦੇ ਕਿ ਉਹ ਸਾਈਕਲਾਂ 'ਤੇ ਜਿਹੜੇ ਵੀ ਅਮਰੂਦ ਤੋੜਦੇ ਨੇ, ਕਿੰਨਾ ਨੁਕਸਾਨ
ਹੈਂ?
ਆਹ ਦੇਖ ਲੈ ਉੱਥੇ ਕਿੰਨਾ ਕਰਤਾ ਉਹਦਾ
ਕਰਿਆ ਬੰਦੇ ਦਾ। ਸਮਝਿਆ?
ਹਾਂ।
ਨੁਕਸਾਨ ਸਾਲਾ। ਮੈਂ ਮੋਟਰ ਨਿਕਲੀ ਨਹੀਂ,
ਹੁਣ ਉੱਥੇ ਖੇਤ ਹੈ ਨਹੀਂ, ਲਾਈਟ ਮੋਟਰ ਚੱਲਦੀ, ਡਰਿਵਰ ਵੀ ਚੜ੍ਹ ਕੇ ਟੁੱਟ ਗਿਆ, ਅਗਲੀ ਮੋਟਰ ਵਿੱਚ ਗਿਰ ਗਈ,
ਅੱਛਾ,
ਨਿਕਲੀ ਨਹੀਂ ਕਹਿੰਦਾ ਬਾਈ, ਟੁੱਟੀ ਜਾਂਦੀ ਹੈ ਕਹਿੰਦਾ।
ਨਿਕਲੀ ਨਹੀਂ ਹੈਗੀ, ਉਹ ਨਿਕਲੀ ਨਹੀਂ। ਅੱਜ ਬੰਦੇ ਨੇ ਆਉਣਾ, 25,000 ਚ ਗੱਲ ਕਰੀ ਵੀ ਹੈ ਸੰਤਪੁਰ ਦਾ ਜਿਹੜਾ, ਉਹ
ਅੱਛਾ।
ਕੈਮਰੇ ਨਾਲ ਕੱਢੂਗਾ।
ਕਹਿੰਦਾ ਮੈਂ ਕੱਢੂੰਗਾ ਬਾਈ, ਕੈਮਰਾ ਪਾ ਕੇ ਦੇਖੂੰਗਾ ਵਿੱਚ ਵੀ ਜੇ ਨਿਕਲ ਗਈ ਠੀਕ ਹੈ, ਜੇ ਨਾ ਨਿਕਲੀ ਫਿਰ ਇਹਨੇ ਨਿਕਲਣਾ ਵੀ ਨਹੀਂ, ਆਪਣਾ ਬੋਰ ਕਰਾ ਲਈ ਸਾਡਾ ਕਿੱਥੇ ਜਾਣਾ ਕੰਮ।
ਹਾਂ, ਵਾਹ, ਛੜ ਗਿਆ
ਹੁਣ 25,000 ਚ ਗੱਲ ਬੰਦੇ ਕਰੀ ਆ, ਵੀ ਨਿਕਲੂਗੀ ਤਾਂ ਆ ਹਲੇ
ਨਾ ਨਾ, ਜੇ ਕੱਢੂਗਾ ਤਾਂ 25,000 ਦੇਣਾ।
25,000 ਤਾਂ ਦੇਣਾ, ਨਹੀਂ ਤਾਂ ਮੈਂ ਕੰਮ ਹੋਰ ਛਿੜ ਗਿਆ।
ਹੂੰ।
ਆਏ ਤਾਂ ਹੁਣ ਕੈਮਰੇ ਦਾ ਬੜਾ ਕਰੂਗਾ।
ਦਾ ਕੰਮ ਤਾਂ ਛਿੜੇ ਗਿਆ 25,000 ਕੰਮ ਉਹਦਾ ਮੈਂ ਛੱਡ ਗਿਆ, ਦੇਖ ਇੱਧਰ ਮੋਟਰ ਵੀ ਗਈ,
ਥੋੜਾ ਹੁੰਦਾ।
ਬੋਰ ਵੀ ਗਿਆ।
ਬੋਰ ਵੀ ਗਿਆ, ਲਾ ਸਕਦਾ ਮਾਲ ਨਿਕਲਣਾ ਹੈ ਨਹੀਂ ਪੂਰਾ
ਹੈ ਨਹੀਂ,
2 ਲੱਖ ਰੁਪਏ ਦਾ ਖਰਚਾ, 2 ਲੱਖ ਦਾ।
ਹੈ। ਉਹ ਹਲੇ ਮੋਟਰ ਵੀ ਬਾਹਰ ਕੱਢੀ, ਦੇਖੋ ਜੀ ਮੋਟਰ ਵੀ
ਹੂੰ।
ਉਹ 2 ਲੱਖ ਦਾ ਸਰਜੂ ਜਿਹੜੇ ਧਾਨ ਖੜੇ ਆ ਸੁੱਕਦੇ ਆ।
ਫਾਲਟ ਹੋਣਾ ਕੋਈ ਨਾ ਕੋਈ। ਮੋਟਰ ਨਿਕਲਣੀ ਹੋਣੀ ਬਾਈ, ਜੇ ਬੋਰ ਨਾ ਨਿਕਲੇ, ਮੋਟਰ ਨਾ ਨਿਕਲੀ, ਬੋਰ ਪੱਟਣਾ, ਬੋਰ ਮੈਂ ਮੋਟਰ ਮੁਸ਼ਕਲ ਨਿਕਲਣੀ ਹੈ। ਜਾਂ ਇੰਨੀ ਉੱਚੀ ਤਾਂ ਮੋਟਰ ਗਿਰੀ ਆ, ਉਹਨੇ ਥੱਲੇ ਢੱਕਣ ਤੋੜਿਆ ਮੋਟਰ ਨੇ, ਉਹਦਾ ਚਿੱਕ ਮਜਾ ਗੜੀ ਥੱਲੇ, ਉਹ ਤਾਂ ਹੀ ਭੁਰਦੀ ਆ, ਹੁਣ ਨਿਕਲਦੀ ਵੀ ਤਾਂ ਹੀ ਨਹੀਂ।
ਹੂੰ। ਸਹੀ ਗੱਲ। ਨਾ ਸਵੇਰ ਦੇ ਆਏ ਨਹੀਂ ਬੰਦੇ ਉਹ।
ਹੁਣ ਸਾਨੂੰ ਇੰਨਾ ਪਤਾ ਨਹੀਂ ਹੈਗਾ ਵੀ ਆਏ ਕਿ ਨਹੀਂ।
ਪਾਣੀ 'ਚ ਯਾਰ ਬੋਰ ਤੇ ਮੋਟਰ ਸਿੱਧੀ ਥੋੜੋ ਵੀ ਨਹੀਂ ਗਈ ਇੰਨੀ ਜ਼ੋਰ ਨਾਲ ਕਿਹੜਾ ਢੱਕਣ
ਪੁੱਛਿਆ ਤਾਂ ਰਾਜੂ ਨੂੰ ਮੈਂ, ਕਹਿੰਦਾ ਨਿਕਲਦੀ ਨਹੀਂ ਹੈਗੀ। ਕਹਿੰਦਾ ਬਾਈ, ਕਹਿੰਦਾ ਬੰਦਿਆਂ ਨੇ ਹੁਣ ਹੋਰ ਨੇ ਆਉਣਾ ਇਹ ਕਹਿੰਦਾ ਤਾਂ ਮੈਨੂੰ
ਉਹ
ਭੰਨਤਾ ਹੋਊਗਾ ਥੱਲੇ।
ਪਤਾ।
ਆਏ ਨਹੀਂ ਅੱਜ ਹਲੇ।
ਅੱਛਾ
ਥੱਲੇ ਨਹੀਂ ਢੱਕਣ ਭੰਨਿਆ ਉਹਨੇ,
ਹੈ।
ਠੀਕ ਹੈ।
ਕਿਉਂਕਿ ਪਾਣੀ ਦੇ ਦਬਾਅ 'ਚ ਮੋਟਰ ਹੌਲੀ ਹੌਲੀ ਬੈਠੀ ਆ ਜਾ ਕੇ।
ਇੱਕ ਹੌਲੀ ਬੈਠਦੀ ਹੈ, ਇੱਕ ਉਹ ਥੱਲੇ ਲੱਗ ਗਿਆ, ਢੱਕਣ ਥੱਲੇ ਲੱਗਿਆ ਵਾ ਸਰੇ। ਢੱਕਣ ਦੇ ਥੱਲੇ ਜਗ੍ਹਾ ਖਾਲੀ ਨਹੀਂ ਹੈਗੀ,
ਉਹ ਟੱਕਣ ਦੇ ਥੱਲੇ ਤਾਂ ਠੀਕ ਹੈ।
ਸਮਝਿਆ? ਇਹਨੇ 20 ਫੁੱਟ ਥੱਲੇ ਪਾਈਪ ਨਗਰ ਪਵਾਤਾ ਤਾ, ਜਿੱਥੇ ਚੈੱਕ ਆ ਗਈ ਤੀ, ਉਹਦੇ ਉੱਪਰ ਫਿਲਟਰ ਪਵਾਤਾ।
ਜਿੱਥੇ ਜਿੱਥੇ ਚਿੱਕਦੀ ਉਹ ਡਿੱਗਰ ਪਾਤਾ, ਉਹਦੇ ਉੱਪਰ ਫਿਰ ਰੇਤਾ ਕਰਾਤਾ। ਠੀਕ ਹੈ।
ਹਾਂ, ਉਹ ਜਗ੍ਹਾ ਦਾ ਪਾਈਪ ਖਾਲੀ ਪਿਆ, ਉਹਦੇ ਵਿੱਚ ਰੇਤਾ ਵੀ ਨਾ ਆਉਂਦਾ, ਜੇ ਰੇਤਾ ਖਿੱਚਦੀ ਉਹ ਮੋਟਰ ਬਾਹਰ ਕੱਢ ਦਿੰਦੀ ਹੈ।
ਫਿਰ ਉਹੀ ਚੱਕਰ।
ਹੂੰ
ਮੋਟਰ ਇੱਕਣੇ ਇਹਨਾਂ ਨੇ ਉੱਪਰ ਤੇ ਜਿਹੜੀ ਲਾਈਨ ਮਾਰਤੀ ਨਾ, ਉਹਨੇ ਟਾਈਟ ਕਰਤੀ ਵਿੱਚ,
ਹੂੰ
ਹੂੰ
ਸਮਝਿਆ? ਉਹ ਆਉਂਦੀ ਨਹੀਂ ਹੈਗੀ। ਇੱਕ ਪਲਾਸਟਿਕ ਆ ਤੈਨੂੰ ਵੀ ਫਸ ਜਾਵੇ ਉਹ ਫਿਰ ਪਲਾਸਟਿਕ ਆ, ਤੈਨੂੰ ਪਤਾ ਵੀ ਉਹ ਤੁੱਕੇ ਫਸਦੇ ਨਹੀਂ ਚੰਗੇ ਨਾ, ਘਸੜ ਕੇ ਗੈਲ ਆ ਜਾਂਦੇ ਪਲਾਸਟਿਕ ਦੇ।
ਲਾਈਨ ਮਾਰੀ ਹੋਣੀ ਆ ਵਿੱਚ ਵੀ ਜੇ ਫਸ ਜਵੇ। ਹੂੰ ਹਾਂ
ਹੂੰ ਦੰਦੇ ਜੇ।
ਹੁਣ ਇਹਨਾਂ ਨੇ ਹੋਰ ਮੰਗਾਇਆ ਤਾ ਵੀ 10 ਫੁੱਟ ਦਾ ਟੋਟਾ ਹੋਰ ਵੱਧਾ ਲਿਆਓ, ਜਿਹੜਾ ਸਾਗਟ ਉਹਦੇ ਵਿੱਚ ਨੂੰ ਪੈਪ ਦੇ ਪੈ ਕੇ ਹੇਠਲੇ ਸਾਗਟ 'ਚ ਫਸ ਜਾਵੇ ਤੁੱਕੇ ਜਿਹੜੇ ਆ ਕੁੱਤੇ ਜੇ ਆ।
ਹੂੰ
ਹੂੰ
ਵੀ ਹਲੇ ਚੱਲਿਆ ਨਹੀਂ ਹੈਗਾ ਕੰਮ।
ਉਹ ਵੀ ਨੀ ਚੱਲਿਆ।
ਹੁਣ ਕੈਮਰੇ ਵਾਲਾ ਬੁਲਾਇਆ ਤੇ ਕੈਮਰੇ ਵਾਲਾ ਚੈੱਕ ਕਰਕੇ ਕਰੂਗਾ।
ਕੈਮਰੇ ਦਾ ਦੱਸੇ ਦੇਣਾ, ਪਰ ਸਾਲਾ ਕੈਮਰਾ ਵੀ ਕਰੂ ਪਾਣੀ ਵਿੱਚ ਛੱਡਣਾ ਪੈਣਾ ਹੈ ਨਾ,
ਹਾਂ, ਪਾਣੀ 'ਚ ਜਾਣਾ ਉਹਨੇ,
ਹਾਂ,
ਪਾਣੀ 'ਚ ਜਾਊ।
ਪਾਣੀ ਵਾਲਾ ਕੈਮਰਾ ਹੈਗਾ। ਠੀਕ ਨੀ ਬਾਈ ਬਲਕੀਤ ਬਾਈ, ਇਹ ਬੱਦਲ ਬਰੀਕ ਬਰੀਕ ਜਿਹੜੇ ਨਿਕਲਦੇ ਆ, ਕਰੂੰਗਾ ਕੁਛ ਕਿਰਪਾ ਕਿ
ਠੀਕ ਹੈ।
ਇਹਨਾਂ ਨੇ ਬਾਈ
ਨਹੀਂ?
ਇਹਨਾਂ ਨੇ ਕੁਝ ਨਹੀਂ ਕਰਨਾ ਹੁਣ,
ਕੁਛ ਨਹੀਂ ਕਰਨਾ ਹੈਗਾ।
ਹਾਂ
ਮੀਂਹ ਨੈਟ ਨੇ ਸਾਰਾ ਕੁਝ ਦੱਸਿਆ ਵੀ ਬਹੁਤ ਪੈਣਾ, ਪਰ ਪੈਂਦਾ ਹੈ ਨਹੀਂ।
ਜਿਹੜਾ ਬੱਦਲ ਆ ਇਹਦਾ ਡਰਾਉਣੀ ਆਉਣਾ।
ਹਾਂ
ਕੁਝ ਨਹੀਂ ਕਰਨਾ ਇਹਨੇ।
ਪਾਣੀ ਚਰੀਆਂ ਦੁਬਾਰੇ ਫੇਰ ਮੰਗਣ ਲੱਗਿਆ, ਮੈਂ ਦੇਖ ਕੇ ਆਇਆ ਹੁਣ ਸੁੱਕੀਆਂ ਕਮਲਾਈਆਂ ਪਈਆਂ ਬੂਟੇ ਲੱਗਦਾ।
ਚਰੀਆਂ ਬਬੂਲਾ ਸਭ ਪਾਣੀ ਮੰਗਦੇ ਆ ਫਿਰ,
ਸਾਰੀ ਫਸਲ ਪਾਣੀ ਮੰਗਦੀ
ਹੋਰ
ਹੂੰ
ਦਰਖਤ ਦਾ।
ਗੰਨੇ ਪਾਣੀ ਮੰਗਦੇ ਆ।
ਮੋਟਰਾਂ ਨੇ ਵੀ ਪਾਣੀ ਤੋੜਿਆ ਵਾ।
ਮੋਟਰਾਂ ਨੇ ਵੀ ਤੋੜਿਆ ਵਾ,
ਤੋੜਨਾ ਹੀ ਆ ਜਾਂ ਮੋਟਰ ਸਾਰੀ ਚੱਲ ਪੈਂਦੀ ਆ ਫਿਰ।
ਹਾਂ
ਜਾਂ ਮੀਂਹ ਨੂੰ ਹੁਣ 3-4 ਦਿਨ ਹੋ ਗਏ ਪਏ ਨੂੰ, ਉਹ ਮੋਟਰ ਫਿਰ ਚੱਲ ਸਾਰੀ ਚੱਲ ਪਈ ਨਹੀਂ ਖੜੀ ਇਹਦੀਆਂ।
ਬੋਲਟ ਘਟ ਗਈ ਨਾ।
ਹਾਂ
ਇੱਕ ਹੋਰ ਹੈ ਕੰਮ ਹੁਣ, ਅਗਲਾ ਸੌਕਾ ਲਾਉਂਦਾ ਧਾਨਾਂ ਨੂੰ,
ਬੋਲਟ ਘਟੀ ਵੀ ਹੈ।
ਹਾਂ ਆਪਾਂ ਨੇ
ਸੋਕਾ ਲਿਆ ਵਾ, ਹੁਣ ਸੋਕਾ ਲਵਾ ਕੇ ਫਿਰ 3-4 ਦਿਨ ਲਗਾਤਾਰ ਹੀ ਚੱਲਦੀਆਂ।
ਹੂੰ
ਹੁਣ ਉਹ ਪਾਣੀ ਵਾਲਾ ਉਹ ਕੰਮ ਨਹੀਂ ਵੀ ਭਰ ਕੇ ਖੜਾਏ ਰੱਖੋ, ਹਵਾ ਲੱਗੀ ਜਾਵੇ ਪਾਣੀ ਲਾਈ ਜਾਓ, ਹਵਾ ਲੱਗੀ ਜਾਵੇ ਪਾਣੀ ਲਾਈ ਜਾਓ।
ਹੁਣ ਅਸੀਂ ਸੋਕੇ ਲਵਾਏ ਤੇ
ਲੈ ਪਾਪਾ ਵੀ ਆਈ ਕਹਿੰਦਾ ਅੱਠੀ ਸੱਤੀ ਵੀ।
ਹਾਂ, ਫਿਰ ਜੜ ਮਜ਼ਬੂਤ ਰਹਿੰਦੀ ਧਾਨਾਂ ਦੀ, ਕੋਈ ਜੀ ਨਹੀਂ ਪੈਣਾ ਥੱਲੇ।
ਹਾਂ
ਉਹ ਹੁਣ ਤਾਂ ਬਸ ਐਂ ਪੰਜਵੇਂ ਛੇਵੇਂ ਦਿਨ ਘੁੰਮੀ ਜਾਵੇ ਪਾਣੀ, ਇੰਨਾ ਹੀ ਬਹੁਤ ਹੈ।
ਨਾਲੇ ਜਦ 40 ਦਿਨ ਮੈਂ ਰੇਹ ਪੂਰਾ ਹੋ ਗਿਆ, 40 ਦਿਨ ਮੈਂ ਬੂਝਾ ਕਰਦੀ ਜੀਰੀ ਤੇ ਬਾਅਦ ਲੋੜੇ ਨਹੀਂ ਪਾਣੀ ਫੇਰਨੇ ਦੀ ਲੋੜ ਹੈ।
ਹਾਂ, ਲੋੜ ਨਹੀਂ ਹੈਗੀ ਪਾਣੀ ਫੇਰ ਲੋੜ ਹੈ, ਬਿਮਾਰੀ ਵੀ ਨਹੀਂ ਪੈਂਦੀ ਹੈਗੀ ਥੱਲੇ ਦੇ।
ਪਤਲਾ ਪਤਲਾ ਫੇਰੀ ਚੱਲੋ, ਠੀਕ ਨੀ?
ਹਾਂ, ਫਿਰ ਬਾਹਰ
ਪਤਲਾ ਪਤਲਾ ਪਾਣੀ ਲੱਗੇ ਧਾਨਾਂ ਨੂੰ ਬਸ, ਬਹੁਤੇ ਪਾਣੀ ਦੀ ਲੋੜ ਨਹੀਂ ਹੈਗੀ ਇੰਨੀ।
ਨਹੀਂ ਪੱਤੇ ਜੇ ਗਲੀ ਜਾਂਦੇ, ਉਹ ਗਲਦੇ ਨਹੀਂ ਹੈਗੇ, ਵਧੀਆ ਖੜੀ ਹੈ
ਹੋਰ ਕਿਆ
ਆਪਣੇ ਪਰਸੋਂ ਦੇ ਪੂਰਾ ਪਾਣੀ ਦਿੱਤਾ ਉਹਨਾਂ ਚ
ਵੀ
ਉੱਥੇ
ਲੈ
ਖਾ ਕੇ ਸਾਰੇ ਹਵਾ ਯਾਰ
ਆਈ ਹੈ।
ਮੰਡ ਚ ਹਾਂ ਠੀਕ ਹੈ, ਹੁਣ ਤੇੜ ਪਾਈ ਵੀ
ਹਾਂ, ਪਰ
ਹੁਣ ਇੱਧਰ ਅਸੀਂ ਅੰਮ੍ਰਿਤਸਰ ਕਿ ਨਹੀਂ ਜਾਏ, ਉਹਨਾਂ ਨੇ ਭਰੇ ਪਏ ਤੇ
ਉਹਨੂੰ, ਉਹਦਾ ਫਰਕ ਬਹੁਤ ਹੈ
ਪਰਸੋਂ ਚਲਾਉਣੀ
ਉਹ ਪੂਰੇ ਤੇ ਦੇਖ ਲੈ।
ਭਰੇ ਪਏ ਸਾਰਿਆਂ ਦੇ ਪਾਣੀ ਦਾ ਉਹ ਘਟਾਉਂਦੇ
ਇੱਕ ਏਰੀਆ ਬਾਈ ਇਹੋ ਜਿਹਾ ਧਾਨ ਵੀ ਫੁੱਲ ਭਰੇ ਵੇ ਤੇ ਸਿਰੇ ਤੇ ਲੈ ਕੇ ਸਿਰੇ ਤੱਕ।
ਉਰਲੇ।
ਨਹੀਂ ਹੈਗਾ ਪੱਤੀਆਂ ਸੁੱਕੀਆਂ
ਅੱਛਾ,
ਲੈ ਭਾਈ ਮੰਡ ਵਾਲੇ ਧਾਨਾਂ ਦਾ ਚੱਲ ਪਿਆ। ਆਹ ਧਾਨ ਤਾਂ ਸਕਾ ਸਕਾ ਕੇ ਲਾਈ ਜਾਂਦਾ ਪਾਣੀ ਹੈ।
ਯਾਰ।
ਵਾਹ ਜੀ, ਮੈਨੂੰ ਸਿਖਾ ਦਿੱਤਾ ਤਾਂ ਹੁਣ।
ਇਹਦੀ ਬੇਗੌਰੀ ਜਿੰਨੀ ਜੀਰੀ ਦੀ ਕਰੂੰਗਾ ਉਨੀ ਜ਼ਿਆਦਾ ਨਿਕਲਦੀ, ਮੈਂ ਤਾਂ ਦੇਖ ਲਿਆ।
ਹੈ। ਇਹਦਾ ਬੇਗੋਰੀ ਕਰੀ ਵੀ ਤੀ।
ਚੱਲੀਆਂ ਸੀ ਪੁੱਛੀ ਨਹੀਂ ਹੈਗੀ ਜਮਾ।
ਅੜ ਗਈ ਗਰਾਰੀ।
ਉਹਨਾਂ ਨਾਲ ਵੱਧ ਗੌਰ ਰਹੀ ਦੀ।
ਤਿੰਨ ਵਿੱਘੇ
ਨਹੀਂ, ਬੇਗੌਰੀ ਚਾਹੇ
ਹਾਂ
ਨਾ, ਇਹ ਨਹੀਂ ਕਹਿੰਦਾ ਤਿੰਨ ਵਿੱਘੇ ਚ ਝੱਲੀਆਂ ਸੀ, ਪੁੱਛੀ ਨਹੀਂ ਹੈਗੀ ਜੀਰੀ, ਦੇਖੀ ਕਿੰਨੀ ਸੋਹਣੀ ਖੜੀ ਆ।
ਅੱਗੇ ਨੂੰ ਉੱਥੇ
ਫਿਰ ਇਹ
ਆਹ ਜੀਰੀ ਦਾ
ਤੂੰ ਤਾਂ ਨਹੀਂ ਜਾਂਦਾ, ਮੈਂ ਤਾਂ ਜਾਂਦਾ ਬਾਈ ਉੱਥੇ।
ਤੇ ਪਹਿਲਾਂ ਨਾ ਆਈ ਆ ਉਹ।
ਇਹਦਾ ਉਹ ਚ ਹੈ
ਹਾਂ ਆਹ ਮਾਰੀ ਗੱਲ।
ਹਾਂ, ਇਹ ਕਹਿੰਦਾ ਏਰੀਆ ਮੇਰਾ ਮੰਡ ਵਾਲਾ ਹੈ,
ਕੰਪੀਟੀਸ਼ਨ ਚ।
ਅੱਛਾ,
ਅੱਛਾ
ਸਾਲਾ ਮੇਰਾ ਮਨ ਨਹੀਂ ਖੜਦਾ, ਫਿਰ ਮੈਂ ਮੰਡ ਮੈਂ ਜਾਣਾ ਪੈਂਦਾ ਮੈਨੂੰ।
ਹਾਂ
ਇਹ ਜਾਂਦਾ ਨਹੀਂ ਉਧਰ,
ਇਹ ਉੱਠਦਾ ਜਾਨੂੰ ਜਾਂਦਾ, ਮੈਂ ਸਾਰੀ ਮੋਟਰ ਘੁੰਮਿਆ ਆਉਂਦਾ।
ਮੈਂ ਦੇਖ ਲਿਆ। ਮੈਂ ਸਵੇਰੋਂ ਦੇਖਿਆ ਮਾਰੇ ਇੱਕ ਕੱਪੜੇ ਭਿੱਜੇ ਫਿਰਦੇ ਗਰਮੀ ਯਾਰ, ਵੀ ਹਲੇ ਉੱਠਿਆ ਨਹੀਂ ਹੋਣਾ, ਨਾਲੇ ਇਹ ਕੱਪੜੇ ਭਿੱਜੇ ਫਿਰਦੇ ਸਾਜਰੇ ਯਾਰ।
ਫਿਰ ਇਹਨੂੰ ਦੱਸਦੀ ਦਾ ਬਾਈ ਉਹ, ਫਿਰ ਇਹਨੂੰ ਦੱਸਦੀ ਦਾ ਵੀ ਉੱਥੇ ਆਇਆ ਕੰਮ, ਉੱਥੇ ਸਵੇਰੇ ਦਾ ਪੰਪ ਲੱਗਣਾ, ਹੁਣ ਸਾਰੇ ਦੁਪਹਿਰੇ ਕਰਕੇ ਆਏ ਆ।
ਨਾ ਕਰਿਆ ਹੁੰਦਾ ਇਹ ਹੈ।
ਹਾਂ ਹਾਂ,
ਤਜਰਬਾ ਇਹਨੂੰ ਸਪਰੇਅ ਕਰਨ ਦਾ।
ਕੱਲ੍ਹ ਗੰਨੇ ਦੇ ਆਲੇ ਦੁਆਲੇ ਵੀ ਕਰਤੀ।
ਇੰਸਪੈਕਸ਼ਨ ਟੀਮ ਆ ਇਹ।
ਹੈਂ?
ਕਰਦੇ ਆ ਜਿੱਥੇ ਲੋੜ ਆ ਉੱਥੇ ਕਰਦੇ ਆ।
ਇੰਸਪੈਕਸ਼ਨ ਵਾਲੀ ਟੀਮ ਹੈ ਰੇ, ਸਾਰੇ ਦੇਖ ਕੇ ਇਹਨੇ ਕੰਮ ਲਿਖ ਦੇਣਾ ਵੀ ਇੱਥੇ ਦਾ ਕੰਮ ਆ ਦਿਹਾੜੀ ਦਾ।
ਆਹ ਕੰਮ ਆ ਬਾਈ, ਉਹ ਕਰ ਤੂੰ ਜਾ ਕੇ। ਇਹਨੂੰ ਦੱਸਤਾ ਹੀ ਬੱਟਾਂ ਸਪਰੇਅ ਹੁੰਦੀ ਆ ਹੁਣ ਗੰਨੇ ਦੇ
ਇਹਨੇ ਸਵੇਰ
ਕਰਤੀ ਅੱਜ ਦੇ ਮੈਂ ਸਾਰੀ ਕਰੀ ਵੀ ਉਰੇ ਤੇਰੇ ਨਾਲ ਨਾਲ ਪਰਸੋਂ ਤੱਕ ਐ।
ਸਾਰੇ।
ਆਹਾ
ਹਾਂ ਕਰਤੀ।
ਹਾਂ, ਮੋਟਰ ਪਰ ਸਾਰੀ ਮਾਰੀ।
ਔਰ ਲੱਗ ਲੱਗ ਘੁਮਾਤਾ।
ਇਹਨੂੰ ਹੁਣ ਦੇਖ, ਇਹਨੂੰ ਕਿਹਾ ਵੀ ਗੰਨੇ ਦੇ ਆਲੇ ਦੁਆਲੇ ਹੁਣ ਮੇੜੇ ਬੰਨ ਹੋ ਗਏ, ਹੁਣ ਦੋਹਾਂ ਨੇ ਜਾਣਾ ਸੀ, ਇਕੱਲੇ ਬੰਦੇ ਦਾ ਕੰਮ ਨਹੀਂ ਆਲੇ ਘੁੰਮਣੇ ਗੰਨੇ ਦਾ। ਹੁਣ ਇੱਕ ਨਾ ਮੂਹਰੇ ਡੰਡਾ ਲੈ ਕੇ ਹੋਊਗਾ, ਇਹ ਪਿੱਛੇ ਸਪਰੇਅ ਕਰਦਾ ਹੋਊਗਾ। ਗੰਨੇ ਦੇ ਆਲੇ ਦੁਆਲੇ ਸਾਫ਼ ਕਰਨਾ, ਫਿਰ ਰੱਸੀ ਲਾਉਣੀ ਉਹਨੂੰ।
ਜਾਣੀ ਉਹ ਪਾਣੀ ਵਾਲੀ ਫਾਇਰ ਗ੍ਰੇਡ ਜੀ ਮੂਹਰੇ ਜਾਊਗੀ ਪਹਿਲਾਂ ਅੱਗ ਬੁਝਾਉਣੇ ਵਾਲੀ।
ਹਾਂ ਹਾਂ ਠੀਕ ਆ।
ਉਹ ਨਹੀਂ, ਪੱਤੇ ਪਰ ਸਪਰੇਅ ਨਹੀਂ ਗਿਰੂਗੀ।
ਨਾ ਨਾ, ਪੱਤੇ ਪਰ ਦੀ ਗੱਲ ਨਹੀਂ, ਊਂ ਦੋ ਜਣਿਆਂ ਦੀ ਗੱਲ ਹੋਰ ਆ।
ਜਾਨ।
ਸੜਕ ਸੁਸਰਾ ਬਹੁਤ ਆ ਗੰਨਿਆਂ 'ਚ, ਠੀਕ ਨਹੀਂ?
ਸਹੀ ਗੱਲ।
ਹਾਂ
ਕੋਈ ਸੁਸਰਾ ਤਾਂ ਨਾ ਉਹ ਕਾਲੇ ਵਾਲੇ ਕੰਨਾਂ 'ਚ ਕਿਤੇ ਸਾਹ ਹੁੰਦਾ ਸਾਹਮਣੇ।
ਲੱਖ ਨਹੀਂ ਹੁੰਦਾ ਬਾਈ, ਭਈ ਧੰਨ ਦੇ ਜਿਹੜੇ ਬੰਦੇ ਫਰੀ ਜਾਂਦੇ ਆ।
ਹੈਂ, ਉਹੀ ਕਹਿੰਦਾ ਵੀ ਉਹ ਭਾਈ ਧੰਨ ਦੇ ਆ।
ਹਾਂ।
ਚਲੋ ਬਾਈ, ਚੱਲ ਰਿਹਾ ਕੰਮ। ਤੇ ਬਾਕੀ ਇੱਧਰ ਵਾਲੀ ਬਾਈ ਆ ਬਾਸਮਤੀ ਆ ਗਈ ਵਿੱਕੀ ਬਾਈ ਨਾਲ ਹੀ। ਬਸ ਥੋੜਾ ਇੱਧਰ ਨੂੰ ਆਪਣੇ ਦੂਏ ਧਾਨਾਂ ਕੰਨੀ ਗੇੜਾ। ਇੱਕ ਹੋਰ ਦਿਖਾਉਂਦਾ ਜੀ, ਵਿੱਚ ਨਿੱਸਰ ਨੂੰ ਵੀ ਤਿਆਰ ਆ ਵੀ ਜੀਰੀ ਜਿਹੜੀ ਸਭ ਤੋਂ ਅਗੇਤੀ ਲੱਗ ਗਈ ਤੀ ਬਾਈ। ਲੋ ਬਾਈ, ਆ ਪਈਆਂ ਪੀਪੀਆਂ ਜਿਹੜੀਆਂ ਧਾਨਾਂ ਦੇ ਵਿੱਚ ਪਈਆਂ ਰਿਫਟ ਪਲੱਸ। ਇਹ ਬਾਅਦ ਚ ਬਾਈ ਪੈਰ ਪੂਰ ਧੋਣ ਦੇ ਕੰਮ ਆਉਂਦੀ ਹੈ। ਆਹ ਖੜੀ ਆ ਬਾਈ 26, ਇਹ ਖੜੀ ਹੈ 1121, ਇਹ ਖੜੀ ਹੈ ਜੀ 34.25। ਇਹ ਆ ਬਾਈ ਆ ਗਈ ਮਹਿਕ ਦੀ ਜੀਰੀ ਜਾਨ ਮਾਲ ਦੀ, ਇਹਦੀ ਵੀ ਸਫਾਈ ਜੀ ਹੁੰਦੀ ਹੈ। ਚਲੋ ਇਹ ਵੀ ਫੋਨ ਕਰਨਾ ਪੈਣਾ। ਤੇ ਇੱਧਰ ਖੜੀ ਹੈ ਬਾਈ 110 ਜੀਰੀ, ਉਹ ਦਿਖਾਉਂਦਾ ਤੁਹਾਨੂੰ ਮੈਂ। ਪੂਰਾ ਰੰਗ ਬਦਲਿਆ ਵਾ ਜੀਰੀ ਨੇ, ਆਹ ਦੇਖੋ ਐਨ ਭਗੋਲੇ ਗਭੋਲੇ ਜਿਹੇ ਚ ਆ ਗਈ ਜੀ, ਹੇਠਾਂ ਬਣ ਲੱਗ ਗਈ ਐਨ। ਆਹ ਦੇਖੋ ਇਹਦਾ ਪੱਤਾ ਜਿਹਾ ਹੀ ਦੱਸਦਾ ਏ ਵੀ ਹੇਠਾਂ ਦੇ ਕੁੱਕੜੀ ਜਿਹੀ ਫੁੱਲਣ ਲੱਗ ਗਈ ਆ। ਦੇਖੋ ਰੰਗ ਵੀ ਲੱਗਿਆ ਜੀਰੀ ਦਾ ਇਹਦਾ। ਬਾਕੀ ਚਲੋ ਉਧਰ ਆਪਣੇ ਵਾਲੀ ਜੀਰੀ ਕੰਨੀ ਵੀ ਤੁਹਾਡਾ ਮਰਾ ਦਿੰਦੇ ਇੱਕ ਕਿੱਲਾ ਨਿਗਾਹ। ਬਾਕੀ ਸੋ ਮਹਾਰਾਜ ਦੀ ਕਿਰਪਾ ਨਾਲ ਬਾਈ, ਮੈਂ ਨਹੀਂ ਕਹਿੰਦਾ ਮੇਰੀ ਉਹ ਜੀਰੀ ਹੈ, ਵੀ ਸਾਰਿਆਂ ਦੀ ਜੀਰੀ ਵਧੀਆ ਖੜੀ ਹੈ। ਚਲੋ ਬਾਰਿਸ਼ ਤੀ ਉਹ ਘੱਟ ਹੋਈ ਹੈ, ਪਰ ਮਿਹਨਤ ਕਰਨ ਕਰਕੇ ਪੂਰੀ ਸਾਰਿਆਂ ਦੀ ਫਸਲ ਖੜੀ ਹੈ ਬਾਈ। ਆ ਗਿਆ ਜੀ ਆਪਣਾ ਖੇਤ, ਹਲੋ ਇੱਥੇ ਤੁਹਾਡੀ ਨਿਗਾਹ ਮਰਾ ਦੇਣੀ ਬਾਈ। ਇੱਧਰ ਨੂੰ ਬਾਈ ਉਹ ਸਾਹਮਣੇ ਦੂਆ ਪਿੰਡ ਆ ਗਿਆ ਤੇ ਆਪਣੀ ਜੀਰੀ ਇੱਧਰ ਨੂੰ। ਹਲੋ ਉਹ ਮੋਟਰ ਬਾਈ, ਸਾਰਾ ਹੀ ਹਰਿਆ ਭਰਿਆ ਦਿਖਦਾ, ਜਿੱਧਰ ਨੂੰ ਮਰਜ਼ੀ ਕੈਮਰਾ ਮਾਰ ਲਓ। ਕਿਸੇ ਟਾਈਮ ਇਹ ਖੇਤ ਬਾਈ ਵਾਹੁੰਦੇ ਤੇ ਵੱਟਾਂ ਲਾਉਂਦੇ ਤੇ ਲਿਫਾਫੇ ਲੱਗਦੇ ਤੇ ਉਹ ਵੀ ਟਾਈਮ ਤਾਂ ਕੋਈ। ਚਲੋ ਉਹ ਵੀ ਜੇ ਕੋਈ ਹੋਈ ਕਲਿੱਪ ਮੈਂ ਉਹ ਵੀ ਤੁਹਾਨੂੰ ਵਿੱਚ ਦਿਖਾਉਂਦਾ ਵੀ ਇਹ ਵੀ ਦੇਖ ਲਓ ਜੀ। ਇਹ ਵੀ ਇਨਸਾਨ ਦੇ ਹੱਥ ਬਹੁਤ ਕੁਛ ਆ ਜੀ। ਧਰਤੀ ਨੂੰ ਹਰਾ ਭਰਾ ਵੀ ਉਹੀ ਕਰਦਾ, ਅੱਗਾਂ ਵੀ ਉਹੀ ਲਾਉਂਦਾ ਏ, ਵੀ ਵਿਗਾੜਦਾ ਵੀ ਉਹੀ ਹੈ, ਸਾਰਾ ਕੁਛ ਇਨਸਾਨ ਹੀ ਕਰਦਾ। ਦੇਖੋ ਹੁਣ ਕਿੱਕਣਾ ਹਰੇ ਭਰੇ ਆ, ਕਿੰਨੀ ਆਕਸੀਜਨ, ਕਿੰਨੇ ਦਰਖਤ।
ਸਾਰਾ ਕੁਛ ਜੀ। ਲੈ ਚਾਰਾਂ ਸਾਡੇ ਜਿੱਧਰ ਨੂੰ ਮਰਜ਼ੀ ਘੁੰਮ ਲਓ, ਇੱਥੇ ਦੇ ਬੂਟੇ ਸ਼ੁਰੂ ਹੈ। ਆਹ ਲਓ, ਬੂਟਾ ਹੀ ਬੂਟਾ ਦਿਖਦਾ ਜੀ। ਇੱਥੇ ਤੇ ਬਾਅਦ ਵੀਰੋ ਜੰਗਲ ਸ਼ੁਰੂ ਹੈ। ਜਿੰਨਾ ਮਰਜ਼ੀ ਚੱਲੀ ਚਲੋ, ਇੱਕ ਕਿੱਲਾ ਛੱਡ ਕੇ 5 ਕਿੱਲੇ ਬੂਟਿਆਂ ਤੇ, ਫੇਰ ਇੱਕ ਕਿੱਲਾ ਛੱਡ ਕੇ ਫੇਰ ਬੂਟੇ, ਫੇਰ ਬੂਟੇ ਹੀ ਬੂਟੇ ਚੱਲੀ ਜਾਣੇ ਜੇਕਣਾ ਹੀ। ਬਾਕੀ ਆਹ ਫਸਲ ਵੀ ਬਾਈ ਸਾਰਿਆਂ ਦੀ ਵਧੀਆ, ਹਰੇਕ ਤਰ੍ਹਾਂ ਦੀ, ਜਿਹਦੀ ਜਿਹਦੀ ਫਸਲ ਐਨ ਲੋਟ ਹੈ। ਹਰੇਕ ਅਲੱਗ-ਅਲੱਗ ਬੀਜ ਲੱਗਿਆ ਵਾ, 110, 34.25 ਤੇ 26, ਆਹ ਤਿੰਨੇ ਬਾਈ ਇੱਕ ਬਰਾਬਰ ਫਸਲਾਂ ਲੱਗੀਆਂ ਹੋਈਆਂ, ਦੇਖ ਲਓ। ਜੀਰੀ ਦਾ ਰੰਗ ਵੀ ਇਹਦਾ 110 ਦਾ ਥੋੜ੍ਹਾ ਜਿਹਾ ਪਲਕਣ ਪਰ, 26 'ਚ ਤਾਂ ਹਲੇ ਖਾਦ ਪਈ ਜਾਂਦੀ ਹੈ ਜੀ। ਉਹ ਵਧੀਆ ਐਨ ਇੱਕ ਨੰਬਰ ਜੀ। ਚਲੋ, ਇੱਥੇ ਤੱਕ ਬਲੌਗ ਤਾਂ ਜੀ, ਮਿਲਦੇ ਆ ਫਿਰ ਦੁਬਾਰਾ ਕਿਸੇ ਅਗਲੇ ਬਲੌਗ ਦੇ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।